ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ sabak zindgi de Amrit ਦੇ ਨਾਲ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਅੱਜ ਹੈਗਾ ਜੀ ਦਿਨ ਪੈਂਤੀਵਾਂ ਤੇ ਤਰੀਕ ਹੈਗੀ ਜੀ ਅੱਜ ਪੱਚੀ ਸਤੰਬਰ। ਤੇ ਅੱਜ ਦੇ ਦਿਨ ਦਾ ਸਬਕ ਜਿਹੜਾ ਹੈਗਾ ਏ ਉਹ ਹੈਗਾ ਏ ਕਿ ਕਦੋਂ ਤੁਹਾਨੂੰ ਲੱਗਦਾ ਹੈਗਾ ਕਿ ਮੈਂ ਤੇ ਮੁਸੀਬਤਾਂ ਦੇ ਨਾਲ ਘਿਰਿਆ ਪਿਆ ਵਾਂ, ਮੇਰੇ ਤੋਂ ਕੁਛ ਨਹੀਂ ਹੁੰਦਾ ਪਿਆ ਹੈਗਾ, ਇਦੋਂ ਬਾਅਦ ਬਸ ਮੇਰੀ ਬੱਸ ਹੋ ਗਈ ਏ, ਹੋਰ ਮੈਂ ਮੁਸੀਬਤਾਂ ਨਹੀਂ ਝੱਲ ਸਕਦਾ ਹੈਗਾ, ਜਾਂ ਮੈਂ ਇੰਨੀਆਂ ਟੈਨਸ਼ਨਾਂ ਦਿਮਾਗ ਦੇ ਉੱਤੇ ਪੈ ਲਈਆਂ ਨੇ ਕਿ ਹੁਣ ਮੇਰੇ ਤੋਂ ਹੋਰ ਝੱਲ ਨਹੀਂ ਹੁੰਦੀਆਂ ਹੈਗੀਆਂ, ਮੈਂ ਕੀ ਕੀ ਕਰਾਂ, ਕਿਹੜੇ ਪਾਸੇ ਜਾਵਾਂ, ਕਿਵੇਂ ਕਰਾਂ। ਸੋ ਪਹਿਲੀ ਗੱਲ ਤੇ ਇਹ ਹੋ ਜਾਂਦੀ ਜ ਕਿਉਂਕਿ ਜ਼ਿੰਦਗੀ ਸਾਡੀ ਏ, ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਜੋ ਕੁਛ ਵੀ ਹੋ ਰਿਹਾ ਹੈਗਾ ਉਹਨੂੰ ਬੜੀ ਤਵੱਜੋ ਦਿੰਦੇ ਹਾਂ ਤੇ ਸਾਨੂੰ ਆਪਣੀ ਜ਼ਿੰਦਗੀ ਦੇ ਵਿੱਚ ਦੁੱਖ ਤਾਂ ਜ਼ਿਆਦਾ ਲੱਗਦੇ ਨੇ। ਹਾਲਾਂਕਿ ਹਰੇਕ ਦੀ ਜ਼ਿੰਦਗੀ ਜਿਹੜੀ ਹੈਗੀ ਉਹ ਤਕਲੀਫਾਂ ਭਰੀ ਹੁੰਦੀ ਏ, ਹਰੇਕ ਦੀ ਜ਼ਿੰਦਗੀ ਦੇ ਵਿੱਚ ਦੁੱਖ ਤਕਲੀਫ ਹੁੰਦੇ ਨੇ, ਪਰ ਅਗਲੇ ਬੰਦੇ ਦੀ ਜਿਹੜੀ ਜ਼ਿੰਦਗੀ ਦਾ ਹਿੱਸਾ ਸਾਡੇ ਸਾਹਮਣੇ ਆਉਂਦਾ ਹੈਗਾ ਏ, ਜ਼ਰੂਰੀ ਨਹੀਂ ਉਸ ਉਹਦੇ ਦੁੱਖ ਜਿਹੜੇ ਨੇ ਉਹ ਸਾਨੂੰ ਸਾਹਮਣੇ ਵੀ ਦਿਸਣ। ਸੋ ਉਹ ਚੀਜ਼ ਸਾਨੂੰ ਨਜ਼ਰ ਨਹੀਂ ਆਉਂਦੀ ਹੈਗੀ ਜੋ ਬੰਦਾ ਖੁਦ ਮਤਲਬ ਫੇਸ ਕਰ ਰਿਹਾ ਹੁੰਦਾ ਏ, ਕਿਉਂਕਿ ਸਿੱਕੇ ਦੇ ਦੋਵੇਂ ਪਾਸੇ ਸਾਨੂੰ ਕਦੇ ਵੀ ਨਹੀਂ ਨਜ਼ਰ ਆ ਸਕਦੇ ਹੈਗੇ ਇੱਕ ਸਮੇਂ ਦੇ ਉੱਪਰ। ਸੋ ਜ਼ਿੰਦਗੀ ਦੇ ਵਿੱਚ ਪਹਿਲੀ ਗੱਲ, ਜੇ ਤੁਸੀਂ ਇਹ ਇਸ ਗੱਲ ਤੋਂ ਬਾਹਰ ਨਿਕਲਣਾ ਚਾਹੁੰਦੇ ਹੋ ਨਾ ਕਿ ਮੇਰੀ ਜ਼ਿੰਦਗੀ 'ਚ ਜਿਹੜੇ ਨੇ ਦੁੱਖ ਤਕਲੀਫ ਜਿਹੜੇ ਨੇ ਬਹੁਤ ਆ ਗਏ ਨੇ ਤੇ ਮੈਂ ਕਿਵੇਂ ਇਹਨਾਂ ਸਾਰਿਆਂ ਨਾਲ ਹੈਂਡਲ ਕਰਾਂ, ਤਾਂ ਸਭ ਤੋਂ ਪਹਿਲਾਂ ਆਪਣੀਆਂ ਤਕਲੀਫਾਂ ਨੂੰ ਛੋਟਾ ਸਮਝਣਾ ਸ਼ੁਰੂ ਕਰ ਦੇਵੋ। ਤੇ ਉਹ ਤੁਸੀਂ ਤਾਂ ਸਮਝੋਗੇ ਜਦੋਂ ਤੁਸੀਂ ਉਹਦਾ ਕੰਪੈਰੀਜ਼ਨ ਕਰਨਾ ਬੰਦ ਕਰ ਦੋਗੇ। ਜਦ ਤੁਸੀਂ ਇਹ ਕੰਪੈਰੀਜ਼ਨ ਕਰਨਾ ਬੰਦ ਕਰ ਦੋਗੇ ਕਿ ਮੇਰੀਆਂ ਤਕਲੀਫਾਂ ਜ਼ਿਆਦੀਆਂ ਨੇ, ਅਗਲੇ ਬੰਦੇ ਦੀਆਂ, ਮੈਂ ਜਿਨ੍ਹਾਂ ਦੇ ਨਾਲ ਵਿਚਰਿਆ ਵਾਂ, ਮੈਨੂੰ ਉਹ ਤੇ ਲੱਗਦੇ ਨੇ ਬੜੇ ਖੁਸ਼ ਨੇ, ਮੈਨੂੰ ਲੱਗਦਾ ਕਿ ਉਹਨਾਂ ਕੋਲ ਤੇ ਬੜੀਆਂ ਹੀ ਹੋਰ ਰਿਸੋਰਸਿਸ ਹੈਗੇ ਨੇ, ਮੇਰੇ ਕੋਲ ਤੇ ਰਿਸੋਰਸਿਸ ਵੀ ਘੱਟ ਨੇ। ਆਪਾਂ ਹਰੇਕ ਚੀਜ਼ ਦਾ ਕੰਪੈਰੀਜ਼ਨ ਕਰਦੇ ਹਾਂ ਦੂਜੇ ਬੰਦੇ ਦੇ ਨਾਲ ਆਪਣੀ ਜ਼ਿੰਦਗੀ ਦਾ। ਹਾਲਾਂਕਿ ਹਰੇਕ ਬੰਦੇ ਦੀ ਆਪਣੀ ਜ਼ਿੰਦਗੀ ਦਾ ਆਪਣਾ ਇੱਕ ਰਵੱਈਆ ਹੁੰਦਾ ਏ, ਉਹਦਾ ਆਪਣਾ ਇੱਕ ਤਰੀਕਾ ਹੁੰਦਾ ਏ, ਉਹਦੀਆਂ ਆਪਣੀਆਂ ਮੁਸੀਬਤਾਂ ਹੁੰਦੀਆਂ ਨੇ ਤੇ ਉਹ ਮੁਸੀਬਤਾਂ ਨੂੰ ਹੈਂਡਲ ਕਰਨ ਦੇ ਉਹਦੇ ਵੀ ਆਪਣੇ ਵੱਖ-ਵੱਖ ਤਰੀਕੇ ਹੁੰਦੇ ਨੇ। ਸੋ ਪਹਿਲੀ ਗੱਲ, ਕੰਪੈਰੀਜ਼ਨ ਕਰਨਾ ਛੱਡ ਦਿਓ, ਆਪਣੀਆਂ ਮੁਸੀਬਤਾਂ ਨੂੰ ਛੋਟਾ ਸਮਝਣ ਲੱਗ ਪਵੋ। ਦੂਜੀ ਗੱਲ ਜਿਹੜੀ ਹੈਗੀ ਏ, ਜੇ ਤੁਹਾਨੂੰ ਇੰਝ ਲੱਗਦਾ ਪਿਆ ਨਾ ਕਿ ਅੱਜ ਮੇਰੀ ਬੱਸ ਹੋ ਗਈ ਏ, ਤਾਂ ਮੈਂ ਇਹ ਨਹੀਂ ਕਹਿੰਦੀ ਹੈਗੀ ਕਿ ਤੁਸੀਂ ਦੂਜਿਆਂ ਦੀ ਜ਼ਿੰਦਗੀ 'ਚ ਜਾ ਕੇ ਵੇਖੋ ਕਿੰਨੀਆਂ ਤਕਲੀਫਾਂ ਆਈਆਂ ਸਨ। ਮੈਂ ਤੁਹਾਨੂੰ ਕੋਈ ਪਿੱਛੋਂ ਇਤਿਹਾਸਿਕ ਐਗਜ਼ਾਮਪਲ ਦੇਵਾਂ ਕਿ ਇਹਨਾਂ ਲੋਕਾਂ 'ਚ ਵੀ ਬੜੀਆਂ ਤਕਲੀਫਾਂ ਆਈਆਂ ਸਨ ਤੇ ਇਹ ਵੀ ਤਕਲੀਫਾਂ 'ਚੋਂ ਨਿਕਲ ਕੇ ਜਿਹੜੇ ਨੇ ਉਹ ਤਰਾਸ਼ੇ ਗਏ ਤੇ ਮੁੜ ਕੇ ਉਹ ਹੀਰੋ ਬਣ ਗਏ ਸਾਰੀ ਦੁਨੀਆ ਦੇ। ਨਹੀਂ, ਤੁਸੀਂ ਆਪਣੀ ਜ਼ਿੰਦਗੀ ਦੇ ਹੀਰੋ ਆਪ ਹੋ। ਤੁਹਾਨੂੰ ਆਪਣੀ ਜ਼ਿੰਦਗੀ ਤੁਸੀਂ ਆਪ ਵਿਚਾਰ ਕੇ ਦੇਖੋ ਕਿ ਕੀ ਇਹ ਮੁਸੀਬਤ ਮੈਨੂੰ ਪਹਿਲੀ ਵਾਰੀ ਟੱਕਰੀ ਹੈ, ਕੀ ਇਹ ਮੁਸੀਬਤ ਨਾਲ ਮੇਰਾ ਟੱਕਰਾ ਅੱਜ ਹੀ ਹੋਇਆ ਏ, ਕਿ ਅੱਜ ਤੋਂ ਪਹਿਲਾਂ ਮੈਨੂੰ ਕਦੇ ਕਿਸੇ ਮੁਸੀਬਤ ਨੇ ਨਹੀਂ ਘੇਰਿਆ ਹੈਗਾ, ਕਿ ਅੱਜ ਤੋਂ ਪਹਿਲਾਂ ਮੇਰੇ ਉੱਪਰ ਇਹੋ ਜਿਹਾ ਸਮਾਂ ਕਦੀ ਨਹੀਂ ਆਇਆ ਹੈਗਾ ਜਦੋਂ ਮੈਨੂੰ ਇਹ ਸੋਚਣਾ ਪਵੇ ਕਿ ਹਾਏ ਇਹ ਸਮਾਂ ਪਤਾ ਨਹੀਂ ਕਦੋਂ ਲੰਘੇਗਾ। ਹਰੇਕ ਸਮਾਂ ਲੰਘ ਗਿਆ। ਜਦੋਂ ਵੀ ਤੁਹਾਡੇ ਉੱਪਰ ਮੁਸੀਬਤ ਆਈ ਹੋਏਗੀ ਨਾ ਪਹਿਲਾਂ, ਕਦੀ ਪੁਰਾਣੀ ਗੱਲ ਚੇਤੇ ਕਰਕੇ ਵੇਖ ਲਿਆ ਜੇ, ਉਦੋਂ ਵੀ ਤੁਹਾਨੂੰ ਤਕਲੀਫ ਹੋਈ ਹੋਏਗੀ ਤੇ ਉਹ ਤਕਲੀਫ ਦੇ ਵਿੱਚੋਂ ਵੀ ਤੁਸੀਂ ਲੰਘੇ ਹੋਣੇ ਹੋ, ਪਰ ਉਹ ਕਿਵੇਂ ਲੰਘੇ ਹੋਣੇ ਹੋ ਤੁਸੀਂ ਇਹ ਚੀਜ਼ ਦਿਮਾਗ ਦੇ ਵਿੱਚ ਲਿਆਓ ਕਿ ਮੈਂ ਉਹ ਸਮਾਂ ਕਿਵੇਂ ਲੰਘਾਇਆ ਸੀ। ਸਮਾਂ ਉਹ ਵੀ ਨਹੀਂ ਰਿਹਾ ਹੈਗਾ, ਸਮਾਂ ਉਹ ਵੀ ਲੰਘ ਗਿਆ ਏ ਤੇ ਸਮਾਂ ਇਹ ਵੀ ਲੰਘ ਜਾਣਾ ਜਦੋਂ ਤੁਹਾਡੇ ਉੱਪਰ ਅੱਜ ਤਕਲੀਫ ਆਈ ਹੈਗੀ ਏ, ਇਹਨੇ ਵੀ ਲੰਘ ਜਾਣਾ ਹੈਗਾ ਏ। ਤੇ ਇਹੀ ਕੱਲ੍ਹ ਨੂੰ ਤੁਹਾਨੂੰ ਹੋਰ ਜਿਹੜੀ ਹੈਗੀ ਐਗਜ਼ਾਮਪਲ ਜਿਹੜਾ ਹੈਗਾ ਤੁਹਾਡੀ ਲਾਈਫ ਦਾ ਆਪਣਾ ਐਗਜ਼ਾਮਪਲ ਤੁਹਾਨੂੰ ਆਉਣ ਵਾਲੀਆਂ ਮੁਸੀਬਤਾਂ ਵਾਸਤੇ ਤਿਆਰ ਕਰੇਗਾ। ਆਪਾਂ ਜੇ ਕਹਿ ਦਈਏ ਵੀ ਮੇਰੀ ਜ਼ਿੰਦਗੀ 'ਚ ਸਾਰੀਆਂ ਮੁਸੀਬਤਾਂ ਚਲੀਆਂ ਜਾਣ, ਇਹ ਕਦੀ ਹੋ ਹੀ ਨਹੀਂ ਸਕਦਾ ਹੈਗਾ। ਤੁਸੀਂ ਇੱਕ ਦਾ ਹੱਲ ਕਰੋਗੇ, ਦੂਜੀ ਪਹਿਲਾਂ ਤਿਆਰ ਬੈਠੀ ਹੋਏਗੀ। ਸੋ ਜ਼ਿੰਦਗੀ ਦੇ ਵਿੱਚੋਂ ਕਦੀ ਇਹ ਚੀਜ਼ ਖਤਮ ਨਹੀਂ ਹੋ ਸਕਦੀ ਹੈਗੀ, ਇਸ ਗੱਲ ਨੂੰ ਮੰਨ ਲਵੋ। ਤੇ ਦੂਜੀ ਗੱਲ ਤੁਸੀਂ ਕੀ ਕਰਨਾ ਹੈਗਾ ਹੁਣ, ਆਪਣੀ ਜ਼ਿੰਦਗੀ ਦੇ ਵਿੱਚੋਂ ਮੁਸੀਬਤਾਂ ਨੂੰ ਜੇ ਖਤਮ ਕਰਨਾ ਹੈ ਨਾ, ਤੇ ਉਹਦਾ ਇੱਕ ਹੀ ਹੀਲਾ ਹੈ, ਉਹਨਾਂ ਨਾਲ ਲੜਨਾ ਸਿੱਖ ਲਓ। ਖਤਮ ਇਹ ਹੋਣ ਵਾਲੀਆਂ ਨਹੀਂ ਹੈਗੀਆਂ। ਤੁਸੀਂ ਜਿੰਨਾ ਇਹਨਾਂ ਦੇ ਨਾਲ ਲੜਦੇ ਜਾਵੋਗੇ, ਉਨੀ ਤੁਸੀਂ ਜਿਹੜੀ ਹੈਗੀ ਹੈ ਨਾ, ਮੈਂ ਨਹੀਂ ਕਹਿੰਦੀ ਕਿ ਤੁਹਾਡੇ ਅੰਦਰ ਜਿਹੜੀ ਹੈਗੀ ਉਹ ਸਬਰ ਉਹ ਹੋ ਜਾਏਗਾ ਜਾਂ ਕਿਵੇਂ ਵੀ ਹੈਗਾ, ਪਰ ਤੁਸੀਂ ਇਹਨੂੰ ਤਵੱਜੋ ਦੇਣੀ ਘੱਟ ਕਰ ਦੋਗੇ ਕਿ ਐਵੇਂ ਦੀ ਤੇ ਪਹਿਲਾਂ ਵੀ ਆਈ ਸੀ ਤੇ ਉਹਦੇ ਨਾਲ ਵੀ ਮੈਂ ਲੜ ਹੀ ਲਿਆ ਸੀਗਾ। ਤੁਸੀਂ ਇਹਨੂੰ ਤਵੱਜੋ ਦੇਣੀ ਬੰਦ ਕਰ ਦੋਗੇ ਤੇ ਸਬਰ ਫੇਰ ਆਉਂਦਾ ਹੁੰਦਾ ਤੁਹਾਨੂੰ। ਜਦ ਤੁਸੀਂ ਆਪਣੀ ਮੁਸੀਬਤ ਨੂੰ ਤਵੱਜੋ ਦੇਣੀ ਬੰਦ ਕਰ ਦਿੱਤੀ, ਉਹਦੇ ਨਾਲ ਲੜਨਾ ਸਿੱਖ ਲਿਆ, ਪਰ ਉਹਨੂੰ ਆਪਣੇ ਦਿਲ ਤੇ ਦਿਮਾਗ ਤੇ ਹਾਵੀ ਨਾ ਹੋਣ ਦਿੱਤਾ ਹੈਗਾ। ਸੋ ਮੈਂ ਪਿਛਲੇ ਇੱਕ ਮਹੀਨੇ ਤੋਂ ਬਹੁਤ ਟੈਨਸ਼ਨ ਦੇ ਵਿੱਚ ਸੀਗੀ, ਕੋਈ ਪਰਿਵਾਰਿਕ ਸੀਗੀ, ਪਰ ਮੈਂ sabak zindgi ਦੇ ਨਾਲ ਜੁੜ ਗਈ ਹਾਂ। ਮੈਂ ਆਪਣੇ ਆਪ ਨੂੰ ਬਿਜ਼ੀ ਰੱਖ ਲਿਆ ਹੈਗਾ ਏ। ਮੈਂ ਆਪਣੇ ਆਪ ਨੂੰ ਉਹਨਾਂ ਮੁਸੀਬਤਾਂ ਨਾਲੋਂ ਵੱਡਾ ਕਰ ਲਿਆ ਤੇ ਮੁਸੀਬਤਾਂ ਨੂੰ ਛੋਟਾ ਕਰ ਲਿਆ ਹੈਗਾ ਏ। ਮੈਂ ਕੋਈ ਬਹੁਤੀ ਵੱਡੀ ਉਹ ਨਹੀਂ ਹੈਗੀ ਕਿ ਮੈਂ ਆਪਣੀ ਜ਼ਿੰਦਗੀ ਦੇ ਨਾਲ ਬੜਾ ਲੜਨਾ ਸਿੱਖ ਲਿਆ ਹੈਗਾ ਏ, ਪਰ ਨਹੀਂ, ਮੈਂ ਸਿੱਖ ਰਹੀ ਹਾਂ ਹਾਲੇ। ਮੈਂ ਜ਼ਿੰਦਗੀ ਦੇ ਵਿੱਚ ਕਿਵੇਂ, ਕਿੱਦਾਂ, ਕੀ ਕੁਛ ਸੰਭਾਲਣਾ ਹੈਗਾ ਏ, ਉਹਨੂੰ ਸਿੱਖ ਰਹੀ ਹਾਂ। ਮਲਟੀ ਟਾਸਕਰ ਜਦੋਂ ਤੁਸੀਂ ਬਣ ਗਏ ਨਾ, ਉਦੋਂ ਤੁਹਾਡੀਆਂ ਮੁਸੀਬਤਾਂ ਅੱਧੀਆਂ ਹੱਲ ਹੋ ਜਾਂਦੀਆਂ ਨੇ ਤੇ ਉਦੋਂ ਤੁਹਾਡੇ ਕੋਲ ਸਬਰ ਵੀ ਆ ਜਾਂਦਾ ਹੁੰਦਾ ਏ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦਾ ਸਬਕ ਚੰਗਾ ਲੱਗਿਆ ਹੋਵੇਗਾ। ਤੇ ਮੁਸੀਬਤ ਜੇ ਤੁਹਾਨੂੰ ਲੱਗਦਾ ਕਿ ਮੇਰੀ ਵੀ ਵੱਡੀ ਏ, ਤੇ ਜੇ ਤੁਸੀਂ ਸਾਹਮਣੇ ਵਾਲੇ ਬੰਦੇ ਦੀ ਵੇਖਦੇ ਹੋ ਨਾ, ਤੇ ਉਹ ਤੁਹਾਨੂੰ ਸਿਰਫ ਇੱਕ ਪਾਰਟ ਦਿਖਾਉਂਦਾ ਹੈ। ਤੇ ਉਹ ਜੇ ਮੰਨ ਲਓ ਤੁਹਾਨੂੰ ਕਿਸੇ ਨੇ ਦਿਖਾ ਵੀ ਦਿੱਤਾ ਨਾ, ਤਾਂ ਉਹ ਤੁਹਾਨੂੰ ਇੱਕ ਮੂਵੀ ਟਾਈਪ ਹੀ ਦਿਖੇਗਾ, ਜਿਹਦਾ ਕਿ ਅਸਰ ਜਿਹੜਾ ਹੈਗਾ ਨਾ ਤੁਹਾਡੇ ਉੱਪਰ ਬੜਾ ਥੋੜਾ ਹੁੰਦਾ ਹੈਗਾ। ਆਪਣੀ ਜ਼ਿੰਦਗੀ ਤੁਹਾਡੇ ਨਾਲ ਜਿਹੜੀ ਉਹ ਰਿਐਲਿਟੀ ਦੇ ਨਾਲ ਚੱਲਣੀ ਹੁੰਦੀ ਹੈ, ਤੁਸੀਂ ਡੇਲੀ ਉਹਦੇ ਨਾਲ ਡੀਲ ਕਰਨਾ ਹੁੰਦਾ ਏ। ਤੁਹਾਨੂੰ ਉਹ ਫਿਰ ਵੀ ਵੱਡੀ ਲੱਗੇਗੀ ਲੱਗੀ ਕਿ ਤੁਹਾਨੂੰ ਦੂਜੇ ਦੀ ਜ਼ਿੰਦਗੀ ਜਿਹੜੀ ਹੈ ਨਾ ਉਹ ਇੱਕ ਟਾਈਮ ਲਈ ਲੱਗੇਗੀ। ਤੁਹਾਨੇ ਤੁਹਾਡੇ ਨਾਲ ਕਿਸੇ ਨੇ ਜੇ ਸ਼ੇਅਰ ਕਰ ਵੀ ਦਿੱਤਾ ਨਾ ਆਪਣੀਆਂ ਮੁਸੀਬਤਾਂ ਦਾ, ਤੁਹਾਡੇ ਉੱਪਰ ਇੱਕ ਦਿਨ ਉਹਦਾ ਅਸਰ ਹੋਏਗਾ, ਦੋ ਦਿਨ ਅਸਰ ਹੋਏਗਾ ਕਿ ਹਾਏ ਬੰਦਾ ਕਿਹਦੀ ਕਿੰਨੀ ਮੁਸੀਬਤ ਚੋਂ ਲੰਘਦਾ ਪਿਆ ਹੈਗਾ, ਪਰ ਤੁਸੀਂ ਤੀਜੇ ਦਿਨ ਭੁੱਲ ਜਾਓਗੇ, ਕਿਉਂਕਿ ਉਹ ਇੱਕ ਉਹ ਤੁਹਾਡੇ ਨਾਲ ਬੀਤਦੀ ਨਹੀਂ ਪਈ, ਜਿਹਦੇ ਨਾਲ ਬੀਤਦੀ ਪਈ ਹੈ ਉਹ ਨਹੀਂ ਪਤਾ ਹੁੰਦਾ ਏ। ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਦਾ ਸਬਕ ਚੰਗਾ ਲੱਗਿਆ ਹੋਵੇਗਾ ਤੇ ਜੇ ਚੰਗਾ ਲੱਗਿਆ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਨਜ਼ਦੀਕੀਆਂ ਤੱਕ ਪਹੁੰਚਾ ਦਿਓ। So thank you so much. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਟੇਕ ਕੇਅਰ, ਰੱਬ ਰਾਖਾ।